बातें रखना चाहता हूँ। छह महीने से मैं इस पंजाब में आ रहा हूँ और देख रहा हूँ, यहाँ पंजाब का पूरा मैंने एनालिसिस करके बैठा हूँ राजनीति का। तब मुझे पता चला कि यहाँ की स्टेट की पॉपुलेशन है, जहाँ हमारे लोग ज़्यादा है, बाबा साहब को मानने वाले ज़्यादा लोग हैं, लेकिन राजनीति का कोई विफलता सफलता नहीं मिलती।
ਤੁਸੀਂ ਆਲਰੇਡੀ ਮੇਰੇ ਸੁਣੇ ਹੈ। ਭਾਰਤ ਦਾ ਸੰਵਿਧਾਨ ਨੂੰ ਗਾਣ ਵਾਲੀ ਭਾਰਤ ਦੀ ਮੈਂ ਪਹਿਲੀ ਬੇਟੀ ਹਾਂ। ਬਾਬਾ ਸਾਹਿਬ ਦੇ ਸੰਵਿਧਾਨ ਨੂੰ ਗਾਣਾ ਬੜਾ ਮੁਸ਼ਕਿਲ ਸੀ ਮੇਰੇ ਲਈ, ਕਿਉਂਕਿ ਉਹਨਾਂ ਦਾ ਸੰਵਿਧਾਨ ਨੂੰ ਆਪਾਂ ਇੱਕ ਵੀ ਵਰਡ ਇੱਧਰ ਉੱਧਰ ਹਿਲਾ ਨਹੀਂ ਸਕਦੇ ਸੀ, ਤੇ ਮੈਨੂੰ ਬੜਾ ਮੁਸ਼ਕਿਲ ਹੋਇਆ, ਲੇਕਿਨ ਮੈਂ ਗਾਇਆ। ਬੜੇ ਬੜੇ ਸਿੰਗਰ ਆਏ ਔਰ ਬੜੇ ਬੜੇ ਚਲੇ ਗਏ, ਲੇਕਿਨ ਇਹ ਮੇਰੀ ਸੋਚ ਸੀ, ਮੇਰਾ ਇੱਕ ਜਨੂਨ ਸੀ ਕਿ ਮੈਂ ਇਹ ਗਾਣਾ ਹੈ ਤੇ ਉਹਨੂੰ ਮੈਂ ਗਾ ਗਾਣ ਦੀ ਕੋਸ਼ਿਸ਼ ਕੀਤੀ। ਔਰ ਮੈਂ ਇੱਕ ਗੱਲ ਕਵਾਂਗੀ ਕਿ ਲੋਕਾਂ ਨੂੰ ਤੇ ਆਪਣੇ ਨਸੀਬ ਨਾਲ ਸਭ ਕੁਝ ਮਿਲਿਆ ਹੋਣਾ ਹੈ, ਲੇਕਿਨ ਮੈਨੂੰ ਜੋ ਵੀ ਮਿਲਿਆ ਉਹ ਸੰਵਿਧਾਨ ਦੀ ਵਜ੍ਹਾ ਨਾਲ ਮਿਲਿਆ, ਬਾਬਾ ਸਾਹਿਬ ਦੇ ਸੰਵਿਧਾਨ ਦੀ ਵਜ੍ਹਾ ਨਾਲ।
ਬਹੁਤ ਜ਼ਿਆਦਾ ਸਾਡੇ ਹੈਲਪ ਦੀ ਲੋੜ ਸੀ, ਜੇ ਜਿੱਥੋਂ ਕਿ ਉਹਨਾਂ ਬੀਬੀਆਂ ਦੀ ਕਿਤੋਂ ਵੀ ਹੈਲਪ ਨਹੀਂ ਹੋਈ। ਬੜੇ ਮਾਣ ਨਾਲ ਇਹਨਾਂ ਨੇ ਸ- ਬੜੀਆਂ ਸਰਕਾਰਾਂ ਆਈਆਂ ਨੇ। ਹੁਣ ਜਿਹੜੀ ਆਮ ਪਾਰਟੀ ਸੀ, ਇਹਨਾਂ ਨੇ ਬੜੀ ਅਹ, ਮਤਲਬ ਕਿ ਮਿਹਨਤ ਦੇ ਨਾਲ ਉਹਨੂੰ ਜਿਤਾਇਆ ਸੀ, ਬੜੀ ਆਸ ਰੱਖ ਕੇ ਜਿਤਾਇਆ ਸੀ, ਪਰ ਉਹ ਵੀ ਇਹਨਾਂ ਦੇ ਜਿਹੜੇ ਸੁਪਨੇ ਨੇ ਅਧੂਰੇ ਰਹਿ ਗਏ ਨੇ। ਉਹ ਵੀ ਸਾਨੂੰ ਬੜਾ ਦੁੱਖ ਲੱਗਦਾ ਵਾ ਵੀ ਇਦਾਂ ਨਹੀਂ ਸੀ ਹੋਣਾ ਚਾਹੀਦਾ। ਅਸੀਂ ਵੀ ਜਿਹੜੀਆਂ ਸਾਡੀਆਂ ਕਾਂਗਰਸ ਦੀਆਂ ਵੋਟਾਂ ਸੀ ਨਾ, ਅਸੀਂ ਵੀ ਉਹਨਾਂ ਸਮਿਆਂ ਦੇ ਵਿੱਚ ਆਪਣੀ ਆਮ ਪਾਰਟੀ ਨੂੰ ਪਵਾਈਆਂ ਸੀ, ਪਰ ਸਾਨੂੰ ਹੁਣ ਬਹੁਤ ਜ਼ਿਆਦਾ ਦੁੱਖ ਲੱਗਦਾ ਵਾ। ਤੇ ਅਸੀਂ ਹੁਣ ਇਹੀ ਇੱਕ ਮਨ ਬਣਾਇਆ ਵਾ ਕਿ ਕਿਉਂ ਨਾ ਅਸੀਂ ਇਸ ਮੈਦਾਨ ਦੇ ਵਿੱਚ ਆਈਏ ਤੇ ਜਿਹੜੇ ਸਾਡੇ ਵੀਰ ਭੈਣ ਭਰਾ, ਸਾਡੇ ਬਜ਼ੁਰਗ ਨੇ, ਜਿਹੜੇ ਸਾਡੇ ਉਹ ਘਰ ਨੇ ਜਿੱਥੇ ਸਾਡੀ ਹੈਲਪ ਦੀ ਲੋੜ ਆ, ਅਸੀਂ ਕਿਉਂ ਨਾ ਇਸ ਜਿੱਤ ਨੂੰ ਹਾਸਲ ਕਰਕੇ ਅਸੀਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੀ ਹੈਲਪ ਕਰ ਸਕੀਏ। ਜਿੱਥੇ ਉਹਨਾਂ ਨੂੰ ਸਾਡੀ ਲੋੜ ਪੈਂਦੀ ਆ, ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੀਏ। ਜਿੱਥੇ ਸਾਡੀ ਹੈਲਪ ਦੀ ਲੋੜ ਪੈਂਦੀ ਉਹਨਾਂ ਨੂੰ, ਅਸੀਂ ਜਾ ਕੇ ਉਹਨਾਂ ਦੀ ਹੈਲਪ ਕਰੀਏ। ਬਾਕੀ ਮੈਂ ਜਸਵਿੰਦਰ ਅਹ, ਸਰਦਾਰ ਕੁਲਦੀਪ ਸਿੰਘ ਜੀ ਹੋਣਾ ਨੂੰ ਤੇ ਡਾਕਟਰ ਜਸਵੰਤ ਰਾਓ ਜੀ ਹੋਣਾ ਨੂੰ ਇੱਕ ਰਿਕੁਐਸਟ ਜ਼ਰੂਰ ਕਰਾਂਗੀ ਕਿ ਸਰ, ਅਗਰ ਤੁਸੀਂ ਸਾਨੂੰ ਅੱਜ ਇੰਨਾ ਮਾਣ ਸਨਮਾਨ ਦਿੱਤਾ ਏ, ਸਾਨੂੰ ਇਸ ਕਾਬਲ ਸਮਝਿਆ ਏ ਤੁਸੀਂ ਕਿ ਮੈਂ ਇੱਕ ਚੰਗਾ ਤੁਸੀਂ ਕੈਂਡੀਡੇਟ ਤੁਹਾਨੂੰ ਬਟਾਲੇ ਤੋਂ ਮਿਲਿਆ ਵਾ, ਤੇ ਸਰ ਤੁਸੀਂ ਵੀ ਸਾਨੂੰ ਇੱਕ ਇੱਥੇ ਇੱਕ ਪ੍ਰੋਮਿਸ ਕਰਕੇ ਜਾਣਾ ਵਾ ਕਿ ਜਿਹੜੇ ਅਸੀਂ ਸੁਪਨੇ ਲੈ ਕੇ ਜਾਣੇ ਉਹਨਾਂ ਗਰੀਬ ਲੋਕਾਂ ਵਾਸਤੇ, ਪਲੀਜ਼ ਸਾਨੂੰ ਉਹ। ਮੈਂ ਅੱਜ ਜੁਆਇਨਿੰਗ ਕਰਨ ਜਾ ਰਹੀ ਹਾਂ ਤੇ ਮੈਂ ਉਸ ਟੀਮ ਦਾ ਵੀ ਬਹੁਤ, ਮੈਡਮ ਜੀ ਤੇ ਨਾਲ ਜਿਹੜੇ ਸਾਡੇ ਸੀਨੀਅਰ ਆਏ ਨੇ, ਉਹਨਾਂ ਦਾ ਵੀ ਮੈਂ ਜੀ ਆਇਆਂ ਆਖਦੀ ਹਾਂ। ਤੇ ਜਿਸ ਮੈਦਾਨ ਦੇ ਵਿੱਚ ਮੈਂ ਖੜਨ ਦੀ ਅੱਜ ਹਿੰਮਤ ਕੀਤੀ ਆ, ਸਭ ਤੋਂ ਪਹਿਲਾਂ ਮੇਰੀ ਹਿੰਮਤ ਤੁਸੀਂ ਸਾਰੇ, ਠੀਕ ਆ ਜੀ। ਜੇ ਤੁਸੀਂ ਮੇਰੇ ਨਾਲ ਚੱਲੋਗੇ ਤੇ ਮੈਨੂੰ ਮਾਣ ਆ ਕਿ ਇਹ ਜਿਹੜਾ ਮੈਦਾਨ ਆ, ਮੈਂ ਜਿੱਤ ਕੇ ਹੀ ਬੈਠਾਂਗੀ। ਤੇ ਜਦੋਂ ਮੈਂ ਜਿੱਤਾਂਗੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਮੈਨੂੰ ਪੱਕਾ ਪਤਾ ਵਾ ਕਿ ਮੈਂ ਮੈਂ ਤੁਹਾਡੇ ਨਾਲ ਜੋ ਵੀ ਤੁਹਾਡੀਆਂ ਮਜਬੂਰੀਆਂ ਨੇ, ਜੋ ਵੀ ਤੁਹਾਡੀਆਂ ਮੁਸ਼ਕਲਾਂ ਨੇ, ਜਿਹੜੀਆਂ ਅਜੇ ਤੱਕ ਤੁਹਾਨੂੰ ਕਿਸੇ ਵੀ ਲੀਡਰ ਨੇ ਅੰਦਰ ਜਾ ਕੇ, ਖਾਸ ਕਰਕੇ ਸਾਡੀਆਂ ਬੀਬੀਆਂ, ਜਿਨ੍ਹਾਂ ਬੀਬੀਆਂ ਦੇ ਨਾਲ ਮੈਂ ਅੱਜ ਤੱਕ ਤੁਰੀ ਸੀ ਨਾ, ਉਹਨਾਂ ਬੀਬੀਆਂ ਦੇ ਜਦੋਂ ਵੀ ਮੈਨੂੰ ਫੋਨ ਆਉਣਾ, ਉਹਨਾਂ ਦਾ ਇੱਕ ਕੁਐਸਚਨ ਜ਼ਰੂਰ ਹੋਣਾ। ਹਾਂਜੀ, ਸਭ ਤੋਂ ਪਹਿਲਾਂ ਮੈਂ ਆਪਣੇ ਵੀਰ ਸਰਦਾਰ ਕੁਲਦੀਪ ਸਿੰਘ ਜੀ ਉਹਨਾਂ ਦਾ ਜੀ ਆਇਆਂ ਆਖਦੀ ਹਾਂ। ਉਹਨਾਂ ਦੇ ਨਾਲ ਜਿਹੜੀ ਟੀਮ ਵਰਕ ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਆਖਦੀ ਹਾਂ ਜੀ। Welcome ਜੀ, ਸਾਡਾ ਵੰਡਰ ਹੋਟਲ ਤੁਹਾਡੇ ਵਾਸਤੇ ਜੀ ਆਇਆਂ ਆਖਦਾ ਜੀ। Thank you ਜੀ, thank you, thank you. ਤਾਂ ਤੁਸੀਂ ਸਾਡੀ ਜ਼ਰੂਰ ਕਰੋਗੇ। ਮੈਂ ਇੰਨਾ ਕੁਝ ਕਹਿੰਦੀ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣਾਂ, ਮੇਰੇ ਛੋਟੇ ਵੀਰ, ਛੋਟੇ ਬੱਚਿਆਂ ਵਰਗੇ ਸਾਡੇ ਬੱਚੇ ਜਿਹੜੇ ਦੁਪਹਿਰ ਤੋਂ ਆਣ ਕੇ ਇੱਥੇ ਇੰਤਜ਼ਾਰ ਕਰਦੇ ਪਏ ਨੇ, ਜਸਵੰਤ, ਡਾਕਟਰ ਜਸਵੰਤ ਰਾਏ ਜੀ ਹੁਣਾਂ ਦਾ, ਮੈਂ ਉਹਨਾਂ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ। ਉਹਨਾਂ ਨੂੰ ਮੈਂ ਜੀ ਆਇਆਂ ਆਖਦੀ ਹਾਂ। ਅਜੇ ਉਹਨਾਂ ਨੇ ਸਾਰਾ ਕੁਝ ਖਾਧਾ ਵੀ ਨਹੀਂ ਆ, ਫਿਰ ਵੀ ਉਹ ਤੁਹਾਡੀ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਪਏ ਆ। ਉਸ ਤੋਂ ਬਾਅਦ ਸਾਡੇ ਸਰਦਾਰ ਸੁਖਵਿੰਦਰ ਸਿੰਘ ਜੀ, ਸਰਦਾਰ ਗੁਰਦੀਪ ਸਿੰਘ ਜੀ, ਸਾਡੇ ਮੀਡੀਆ ਤੋਂ ਫਤਿਹਗੜ੍ਹ ਚੂੜੀਆਂ ਤੋਂ ਸਰਦਾਰ ਸਾਰੇ ਜਸਵਿੰਦਰ ਸਿੰਘ ਜੀ, ਇਹਨਾਂ ਦਾ ਮੈਂ ਜੀ ਆਇਆਂ ਆਖਦੀ ਹਾਂ। ਸੇਖੋਂ ਸਾਹਿਬ, ਸਤਵੰਤ ਭਾਜੀ ਫਤਿਹਗੜ੍ਹ ਚੂੜੀਆਂ ਤੋਂ, ਮੈਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ। Thank you, thank you, thank you.
Santosh Kaur Randhawa ji ਨੂੰ ਅਸੀਂ ਗੁਰਦਾਸਪੁਰ ਤੋਂ ਇਸ ਵਾਰ ਜਿਹੜੀ ਲੋਕ ਸਭਾ ਦੀ ਜਿਹੜੀ ਟਿਕਟ ਹੈ, ਉਹ ਪਾਰਟੀ ਵੱਲੋਂ ਉਤਾਰਨ ਦਾ ਅਸੀਂ ਮਤਲਬ ਮੀਟਿੰਗ ਅੱਜ ਇੱਥੇ ਰੱਖੀ ਸੀ। ਇਹ ਮੀਟਿੰਗ ਸਫਲ ਰਹੀ। ਬਹੁਤ ਬਹੁਤ ਸਤਿ ਸ੍ਰੀ ਮੈਡਮ ਪਿਛਲੇ ਲਗਭਗ ਸੋਲਾਂ ਸਤਾਰਾਂ ਸਾਲ ਤੋਂ ਕਾਂਗਰਸ ਦੀ ਸੇਵਾ ਕਰ ਰਹੇ ਸੀ ਕਾਂਗਰਸ ਪਾਰਟੀ ਰਾਹੀਂ, ਔਰ ਇਸ ਵਾਰ ਪ੍ਰਬੁੱਧ ਰਿਪਬਲਿਕਨ ਪਾਰਟੀ ਤੋਂ ਅਸੀਂ ਇਹਨਾਂ ਨੂੰ ਕੀਤਾ ਜੋ ਫਾਈਨਲ ਕੈਂਡੀਡੇਟ, ਔਰ ਸਭ ਨਾਲ ਇਸ ਬਾਰੇ ਵਿਚਾਰ ਚਰਚਾ ਹੋਈ ਆ। ਇਸੇ ਸਿਲਸਿਲੇ 'ਚ ਇਹ ਮੀਟਿੰਗ ਸੀ। ਬਹੁਤ ਸਾਰੇ ਸਾਥੀ ਜਿਨ੍ਹਾਂ ਨੇ ਅੱਜ ਪਾਰਟੀ ਨੂੰ ਜੁਆਇਨ ਕੀਤਾ, ਜਲਦੀ ਹੀ ਸਾਰੇ ਸਾਥੀਆਂ ਦੀ ਜਿਹੜੀ ਅਪਾਇੰਟਮੈਂਟ ਲੈਟਰ ਹੈ, ਇਹਨਾਂ ਨੂੰ ਅਸੀਂ ਦੇ ਰਹੇ ਹਾਂ। ਯਾਨੀ ਕਿ ਇੱਕ ਦੋ ਦਿਨ ਪ੍ਰੋਸੈਸਿੰਗ ਟਾਈਮ ਹੋਏਗਾ, ਸਭ ਨੂੰ ਜਿਹੜੀਆਂ ਚਿੱਠੀਆਂ ਨੇ ਉਹ ਪ੍ਰਾਪਤ ਹੋ ਜਾਣਗੀਆਂ। ਸਟਰੋਂਗ ਮੈਨੇਜਮੈਂਟ बनेगी सर। गुरदासपुर की बहुत स्ट्रॉन्ग मैनेजमेंट ऑलरेडी है, वर्कर अच्छे हैं, अच्छी बनेगी। पूरे पंजाब में हम ऐसा सिस्टम बना रहे हैं कि बहुत अच्छे से डेवलप कर दे पार्टी को और रूट्स लेवल पे करे, बूथ लगे हमारे इस चुनाव में और हर जगह जो अच्छे कैंडिडेट्स मिल रहे हैं, इनको उतारेंगे।
ਬਹੁਤ ਬਹੁਤ ਸਭ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਔਰ ਮੈਂ ਮੈਮ ਜੋ ਰਹਿ ਗਏ ਨੇ, ਹਾਂਜੀ, ਠੀਕ, ਹਾਂਜੀ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
भागीदारी में पूरा पूरा देश के विकास में योगदान करें, यही मेरा आपसे निवेदन है। Thank you to all.
ਸਤਿ ਸ਼੍ਰੀ ਅਕਾਲ ਮੈਡਮ ਜੀ। ਮੈਡਮ ਜੀ, ਤੁਹਾਨੂੰ ਅੱਜ ਲੋਕ ਸਭਾ ਗੁਰਦਾਸਪੁਰ ਤੋਂ ਟਿਕਟ ਦੇ ਕੇ ਨਵਾਜਿਆ ਗਿਆ ਪਾਰਟੀ ਵੱਲੋਂ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਇਸ ਟੀਮ ਦਾ ਬਹੁਤ ਸਾਰਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਵਾ। ਬਹੁਤ ਸਾਰਾ ਇਹਨਾਂ ਦਾ ਮੈਂ ਧੰਨਵਾਦ, ਦਿਲੋਂ ਤਹਿ ਧੰਨਵਾਦ ਕਰਦੀ ਹਾਂ। ਤੇ ਅਗਰ ਮੈਂ ਐਮਪੀ ਦੀ ਸੀਟ ਜਿਹੜੀ ਜਿੱਤਦੀ ਹਾਂ ਤੇ ਮੈਂ ਜਿੱਤ ਕੇ ਜਿਹੜੇ ਉਹ ਗਰੀਬ ਲੋਕ ਆ ਜਿਨ੍ਹਾਂ ਦੇ ਵਾਸਤੇ ਮੈਂ ਪਹਿਲਾਂ ਕੁਛ ਨਹੀਂ ਕਰ ਸਕੀ, ਤੇ ਅਗਰ ਮੈਂ ਜੇ ਇਹ ਸੀਟ ਜਿੱਤਦੀ ਤੇ ਇਹੀ ਮੁੱਦੇ ਇਹਨਾਂ ਦੇ ਮੈਂ ਪਾਰਲੀਮੈਂਟ ਵਿੱਚ ਲੈ ਕੇ ਜਾਵਾਂਗੀ ਤੇ ਇਹਨਾਂ ਦੀ ਜਿੰਨੀ ਮੇਰੇ ਕੋਲ ਵੱਧ ਤੋਂ ਵੱਧ ਹੈਲਪ ਹੋਵੇਗੀ, ਮਦਦ ਕੀਤੀ ਜਾਏਗੀ, ਮੈਂ ਉਹਨਾਂ ਗਰੀਬ ਲੋਕਾਂ ਦੀ ਜਿਹੜੀ ਮਦਦ ਜ਼ਰੂਰ ਕਰਾਂਗੀ।
ਤੇ ਹੁਣ ਤੁਹਾਡਾ ਲਗਾਤਾਰ ਇਸ ਤੋਂ ਬਾਅਦ ਮੀਟਿੰਗਾਂ ਦਾ ਸਿਲਸਿਲਾ ਜਾਰੀ ਰਹੇਗਾ?
ਹਾਂਜੀ, ਅਸੀਂ ਜਿਹੜੇ ਵੀ ਪਿੰਡ ਦੇ ਵਿੱਚ ਸਾਨੂੰ ਬੁਲਾਇਆ ਜਾਏਗਾ, ਉਸ ਪਿੰਡ ਦੇ ਵਿੱਚ ਜਾ ਕੇ ਅਸੀਂ ਉਹਨਾਂ ਦੀਆਂ ਮੁਸ਼ਕਲਾਂ ਸੁਣਾਂਗੇ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਜਿੰਨੀ ਵੀ ਸਾਡੇ ਕੋਲ ਹੈਲਪ ਹੋਏਗੀ, ਉਹਨਾਂ ਦੀ ਅਸੀਂ ਹੈਲਪ ਕਰਾਂਗੇ।
ਠੀਕ ਹੈ।